ਨਾ ਹੀ ਸਿਰਫ ਪੰਜਾਬ ਦੇ ਇਤਿਹਾਸ ਵਿੱਚ ਜਾਂ ਕੇਵਲ ਏਸ਼ੀਆ ਦੇ ਇਤਿਹਾਸ ਵਿੱਚ, ਸਗੋਂ ਵਿਸ਼ਵ ਭਰ ਦੇ ਇਤਿਹਾਸ ਵਿੱਚ ਗੁਰੂ ਗੋਬਿੰਦ ਸਿੰਘ ਇੱਕ ਐਸਾ ਨੇਤਾ ਸਨ, ਜਿਨ੍ਹਾਂ ਨੇ ਆਪਣੇ ਕਾਰਨਾਮਿਆਂ ਅਤੇ ਪ੍ਰਾਪਤੀਆਂ ਨਾਲ ਆਪਣੇ ਸਮੇਂ ਦੇ ਮੁਹਾਨਾਂ ਨੂੰ ਪੁੱਠਾ ਮੋੜ ਦਿੱਤਾ ਸੀ। ਸਮੇਂ ਦੇ ਮੁਹਾਨਾਂ ਦੇ ਰੁੱਖ ਮੋੜਨ ਨਾਲ ਹੀ ਇਤਿਹਾਸ ਸਿਰਜੇ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਜੀ ਦੀ ਸਭ ਤੋਂ ਵੱਡੀ ਦੇਣ ਖਾਲਸੇ ਦੀ ਸਾਜਨਾ ਸੀ। ਖਾਲਸੇ ਦੀ ਸਾਜਨਾ ਹੀ ਇਤਿਹਾਸ ਦੀ ਇੱਕ ਐਸੀ ਘਟਨਾ ਸੀ, ਜਿਸ ਨੇ ਏਸ਼ੀਆ ਦਾ ਨਕਸ਼ਾ ਹੀ ਬਦਲ ਦਿੱਤਾ ਸੀ। 8ਵੀਂ 9ਵੀਂ ਸਦੀ ਈਸਵੀ ਤੋਂ ਭਾਰਤ ਈਰਾਨ ਅਤੇ ਅਫਗਾਨਿਸਤਾਨ ਦੇ ਲੁਟੇਰਿਆਂ ਦਾ ਸ਼ਿਕਾਰ ਬਣਿਆ ਆ ਰਿਹਾ ਸੀ। ਪਰ ਖਾਲਸੇ ਨੇ ਨਾ ਹੀ ਸਿਰਫ ਇਹ ਲੁੱਟਾਂ ਬੰਦ ਕੀਤੀਆਂ ਸਨ, ਸਗੋਂ ਉਲਟਾ ਉਹਨਾਂ ਮੁਲਕਾਂ ਉੱਪਰ ਆਪਣੀਆਂ ਮੁਹਿੰਮਾਂ ਵੀ ਭੇਜੀਆਂ ਸਨ। ਖਾਲਸਾ ਪਹਿਲੀ ਵਿਸਾਖ ਸੰਮਤ 1756 ਬਿਲਾਸ ਮੁਤਾਬਕ 29 ਮਾਰਚ 1699 ਈਸਵੀ ਨੂੰ ਸਾਜਿਆ ਗਿਆ ਸੀ। ਇਸ ਇੱਕੋ ਦਿਨ ਵਿੱਚ 230 ਸਾਲਾਂ ਤੋਂ ਸਥਾਪਿਤ ਹੋਏ ਚੱਲੇ ਆ ਰਹੇ ਸਿੱਖ ਸਮਾਜ ਨੂੰ ਖਾਲਸਾ ਭਾਈਚਾਰੇ ਵਿੱਚ ਬਦਲ ਦਿੱਤਾ ਗਿਆ ਸੀ। ਖਾਲਸੇ ਦੀ ਸਾਜਨਾ ਦਾ ਆਧੁਨਿਕ ਬੋਲੀ ਵਿੱਚ ਭਾਵ ਸਿੱਖ ਸਮਾਜ ਦੀ ਸੁਤੰਤਰਤਾ ਦਾ ਐਲਾਨਨਾਮਾ ਸੀ। ਖਾਲਸੇ ਦੀ ਸਾਜਨਾ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖ ਸਮਾਜ ਨੂੰ ਇੱਕ ਜਾਬਤੇਦਾਰ ਜੀਵਨ ਵਿੱਚ ਪਰੋ ਦਿੱਤਾ ਸੀ। ਇਹ ਜਾਬਤਾ ਸੀ: ਪਹਿਲਾ, ਹਰ ਸਮੇਂ ਪੰਜ ਕਕਾਰਾਂ ਦੀ ਧਾਰਨਾ ਕਰਨਾ। ਦੂਜਾ, ਪੰਜ ਵੱਡੀਆਂ ਬੁਰਾਈਆਂ ਤੋਂ ਦੂਰ ਰਹਿਣਾ। ਤੀਜਾ, ਪੰਜ ਬਾਣੀਆਂ ਦਾ ਨਿਤਨੇਮ ਕਰਨਾ। ਚੌਥਾ, ਖਾਲਸਾ ਪੰਥ ਤੋਂ ਇਲਾਵਾ ਹੋਰ ਕਿਸੇ ਵੀ ਦੁਨਿਆਵੀ ਹਾਕਮ ਦੀ ਅਧੀਨਗੀ ਨਾ ਕਬੂਲਣਾ ਅਤੇ ਪੰਜਵਾਂ, ਜ਼ਬਰ ਅਤੇ ਜ਼ੁਲਮ ਦੇ ਖਿਲਾਫ ਜੂਝਣਾ। ਪਹਿਲੀਆਂ ਤਿੰਨ ਸ਼ਰਤਾਂ ਖਾਲਸੇ ਨੂੰ ਸਵੈ ਜਾਬਤੇ ਵਿੱਚ ਪਰੋਂਦੀਆਂ ਸਨ ਅਤੇ ਪਿਛਲੀਆਂ ਦੋ ਉਸ ਨੂੰ ਸੁਤੰਤਰ ਜੀਵਨ ਜੀਣ ਲਈ ਪ੍ਰੇਰਦੀਆਂ ਸਨ। ਖਾਲਸੇ ਦੀ ਸਾਜਨਾ ਨਾਲ ਖਾਲਸਾ ਭਾਈਚਾਰਾ ਪ੍ਰਚੰਡ ਰੂਪ ਵਿੱਚ ਆਪਣੀ ਸੁਤੰਤਰ ਹੋਂਦ ਲਈ ਸੰਘਰਸ਼ ਕਰਨ ਲੱਗ ਪਿਆ ਸੀ। ਦੂਜੇ ਸ਼ਬਦਾਂ ਵਿੱਚ, ਖਾਲਸੇ ਨੇ ਆਪਣੀ ਸਾਜਨਾ ਦੇ ਸਮੇਂ ਤੋਂ ਹੀ ਹਥਿਆਰਬੰਦ ਸੰਘਰਸ਼ ਛੇੜ ਦਿੱਤਾ ਸੀ। ਗੁਰੂ ਗੋਬਿੰਦ ਸਿੰਘ ਜੀ ਦਾ ਸਮਕਾਲੀ ਕਵੀ ਲੇਖਕ ਸੈਨਾਪਤੀ ਲਿਖਦਾ ਹੈ ਕਿ ਖਾਲਸੇ ਨੂੰ ਸੁਤੰਤਰਤਾ ਧਾਰਨ ਕਰ ਲੈਣ ਦਾ ਇਤਨਾ ਜੋਸ਼ ਸੀ ਕਿ ਉਸ ਨੇ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਦੇ ਅਨੇਕਾਂ ਪਿੰਡਾਂ ਨੂੰ ਆਪਣੇ ਅਧੀਨ ਕਰ ਲਿਆ ਸੀ। ਇਸ ਤਰ੍ਹਾਂ ਖਾਲਸੇ ਵਿੱਚੋਂ ਸ਼ੁਰੂ ਕੀਤੇ ਗਏ ਸੁਤੰਤਰਤਾ ਦੇ ਸੰਘਰਸ਼ ਦਾ ਟਕਰਾਅ ਸਭ ਤੋਂ ਪਹਿਲਾਂ ਬਿਲਾਸਪੁਰ ਦੇ ਹੀ ਰਾਜਾ ਅਜਮੇਰ ਚੰਦ ਨਾਲ ਹੋ ਗਿਆ। ਕੁਝ ਇੱਕ ਵਾਰ ਬਿਲਾਸਪੁਰ ਦੇ ਰਾਜੇ ਨੇ ਇਕੱਲਿਆਂ ਅਤੇ ਹੋਰਨਾਂ ਗੁਆਂਢੀ ਰਿਆਸਤਾਂ ਦੀ ਮਦਦ ਨਾਲ ਅਨੰਦਪੁਰ ਸਾਹਿਬ ਉੱਪਰ ਹਮਲੇ ਵੀ ਕੀਤੇ, ਪਰ ਇਹਨਾਂ ਸਭ ਨੂੰ ਖਾਲਸੇ ਨੇ ਪਛਾੜ ਦਿੱਤਾ ਸੀ। ਅਖੀਰ ਜਦੋਂ 1705 ਦੇ ਅਖੀਰਲੇ ਮਹੀਨਿਆਂ ਵਿੱਚ ਮੁਗਲ ਫੌਜਾਂ ਦੀ ਮਦਦ ਨਾਲ ਸੰਯੁਕਤ ਸੈਨਾਵਾਂ ਵੱਲੋਂ ਹਮਲਾ ਕੀਤਾ ਗਿਆ ਤਾਂ ਖਾਲਸੇ ਨੂੰ ਅਨੰਦਪੁਰ ਛੱਡਣਾ ਪਿਆ। ਅਨੰਦਪੁਰ ਸਾਹਿਬ ਦੇ ਖਾਲੀ ਕਰਨ ਨਾਲ ਸਿਰਫ ਅਸਥਾਨ ਹੀ ਬਦਲੀ ਕੀਤੀ ਗਈ ਸੀ, ਸੰਘਰਸ਼ ਨੂੰ ਨਹੀਂ ਤਿਆਗਿਆ ਗਿਆ ਸੀ।
ਜਮਹੂਰੀ ਸਿਧਾਂਤਾਂ ਦੀ ਸਥਾਪਤੀ। ਗੁਰੂ ਗੋਬਿੰਦ ਸਿੰਘ ਜੀ ਦੀ ਦੂਸਰੀ ਵੱਡੀ ਦੇਣ ਸੀ ਖਾਲਸੇ ਨੂੰ ਐਸੇ ਜਮਹੂਰੀ ਸਿਧਾਂਤ ਦੀ ਦੇਣ ਦੇਣੀ, ਜਿਨ੍ਹਾਂ ਨੂੰ ਅਪਣਾ ਕੇ ਖਾਲਸੇ ਨੇ ਸਮਾਜਿਕ, ਧਾਰਮਿਕ ਅਤੇ ਰਾਜਨੀਤਿਕ ਖੇਤਰ ਵਿੱਚ ਵਿਚਰਨਾ ਸੀ। ਇਹ ਜਮਹੂਰੀ ਸਿਧਾਂਤ ਸਰਬੱਤ ਖਾਲਸਾ ਅਤੇ ਗੁਰਮਤੇ ਦੀਆਂ ਸੰਸਥਾਵਾਂ ਰਾਹੀਂ ਸਾਹਮਣੇ ਆਏ ਸਨ। ਖਾਲਸੇ ਦੀ ਸਾਜਨਾ ਕਰਨ ਨਾਲ ਕਿਉਂਕਿ ਸ਼ਖਸੀ ਗੁਰੂ ਦੀ ਸਥਾਪਤੀ ਕਰਕੇ ਸ਼ਬਦ ਗੁਰੂ ਗ੍ਰੰਥ ਸਾਹਿਬ ਦੀ ਸਰਬ ਉੱਚਤਾ ਸਥਾਪਿਤ ਕੀਤੀ ਗਈ ਸੀ।
ਸ਼ਬਦ ਗੁਰੂ ਦੀ ਆਤਮਿਕ ਗੁਰਿਆਈ ਦੇ ਨਾਲ-ਨਾਲ ਪੰਜ ਸਰਬ ਉੱਚਤਾ ਸਥਾਪਿਤ ਕੀਤੀ ਗਈ ਸੀ। ਸ਼ਬਦ ਗੁਰੂ ਦੀ ਆਤਮਿਕ ਗੁਰਿਆਈ ਦੇ ਨਾਲ-ਨਾਲ ਪੰਜ ਪਿਆਰਿਆਂ ਦੇ ਰੂਪ ਵਿੱਚ ਬਹੁਰੂਪੀ ਲੀਡਰਸ਼ਿਪ ਵੀ ਸਥਾਪਿਤ ਕੀਤੀ ਗਈ ਸੀ। ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਅਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਜੁੜੇ ਖਾਲਸੇ ਦਾ ਇਕੱਠ ਜਦੋਂ ਸਰਬਸੰਮਤੀ ਨਾਲ ਫੈਸਲਾ ਕਰਦਾ ਸੀ ਤਾਂ ਇਸ ਤਰ੍ਹਾਂ ਦਾ ਫੈਸਲਾ ਗੁਰੂ ਦਾ ਹੁਕਮ ਹੀ ਮੰਨਿਆ ਜਾਂਦਾ ਸੀ। ਇਸ ਸਮੁੱਚੀ ਕਿਰਿਆ ਵਿੱਚੋਂ ਸਰਬੱਤ ਖਾਲਸਾ ਅਤੇ ਗੁਰਮਤਿ ਦੀਆਂ ਸੰਸਥਾਵਾਂ ਪੈਦਾ ਹੋਈਆਂ ਸਨ। ਇਹ ਸੰਸਥਾਵਾਂ ਖਾਲਸਾਈ ਜਮਹੂਰੀਅਤ ਦਾ ਪ੍ਰਗਟਾਵਾ ਸਨ। ਇਹ ਸਮਾਗਮ ਸ੍ਰੀ ਅਕਾਲ ਤਖਤ ਸਾਹਿਬ ਤੇ ਕੇਂਦਰਿਤ ਹੋ ਗਏ ਸਨ। ਇਸ ਲਈ ਉਕਤ ਦੋ ਸੰਸਥਾਵਾਂ ਦੇ ਨਾਲ ਤੀਜੀ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਦੀ ਵੀ ਜੁੜ ਗਈ। ਆਉਣ ਵਾਲੇ ਸਮਿਆਂ ਦੀ ਅਤੇ ਵਿਸ਼ੇਸ਼ ਰੂਪ ਵਿੱਚ 18ਵੀਂ ਸਦੀ ਦੀ ਸਮੁੱਚੀ ਸਿੱਖ ਰਾਜਨੀਤੀ ਇਹਨਾਂ ਤਿੰਨ ਸੰਸਥਾਵਾਂ ਅਕਾਲ ਤਖਤ ਸਾਹਿਬ, ਸਰਬੱਤ ਖਾਲਸਾ ਅਤੇ ਗੁਰਮਤੇ ਦੇ ਦੁਆਲੇ ਹੀ ਕੇਂਦਰਿਤ ਰਹੀ ਸੀ। ਸਰਬੱਤ ਖਾਲਸਾ ਖਾਲਸੇ ਦੀ ਪਾਰਲੀਮੈਂਟ ਦਾ ਰੂਪ ਸੀ। ਅਕਾਲ ਤਖਤ ਸਾਹਿਬ ਸਰਬ ਉੱਚ ਅਦਾਲਤ ਦਾ ਅਤੇ ਗੁਰਮਤਾ ਖਾਲਸਾਈ ਹੁਕਮ ਸੀ। ਗੋਕੁਲ ਚੰਦ ਨਾਰੰਗ ਲਿਖਦਾ ਹੈ, ਉਹ ਗੁਰੂ ਗੋਬਿੰਦ ਸਿੰਘ ਪਹਿਲੇ ਭਾਰਤੀ ਸਨ ਜਿਨ੍ਹਾਂ ਨੇ ਲੋਕ ਰਾਜੀ ਨਿਯਮ ਸਿਖਾਏ, ਆਪਣੇ ਪੈਰੋਕਾਰਾਂ ਨੂੰ ਭਰਾਵਾਂ ਵਾਂਗ ਰਹਿਣ ਦਾ ਪਾਠ ਪੜ੍ਹਾਇਆ ਅਤੇ ਗੁਰਮਤੇ ਅਨੁਸਾਰ ਅਮਲ ਕਰਨ ਦਾ ਸਬਕ ਸਿਖਾਇਆ। ਖਾਲਸੇ ਨੂੰ ਪੰਜ ਤਖਤਾਂ ਨਾਲ ਪ੍ਰਬੰਧ ਦੇਣਾ। ਗੁਰੂ ਗੋਬਿੰਦ ਸਿੰਘ ਜੀ ਦੀ ਅਗਲੀ ਦੇਣ ਸੀ ਖਾਲਸੇ ਦਾ
ਪੰਜ ਤਖਤਾਂ ਨਾਲ ਜਥੇਬੰਦਕ ਸੰਗਠਨ। ਗੁਰੂ ਜੀ ਨੇ ਕਿਉਂਕਿ ਮਸੰਦ ਪ੍ਰਣਾਲੀ ਬੰਦ ਕਰ ਦਿੱਤੀ ਸੀ ਅਤੇ ਸੰਗਤਾਂ ਨੂੰ ਖਾਲਸਾ ਬਣਾ ਲਿਆ ਸੀ। ਇਸ ਤਰ੍ਹਾਂ ਸਮੂਹ ਸੰਗਤਾਂ ਸਿੱਧਾ ਗੁਰੂ ਜੀ ਨਾਲ ਜੁੜ ਗਈਆਂ ਸਨ। ਇਸ ਲਈ ਇਹਨਾਂ ਨੇ ਸਥਾਨਕ ਸੰਗਠਨ ਦੀ ਅਤੇ ਸਥਾਨਕ ਮਾਮਲਿਆਂ ਦੇ ਨਜਿੱਠਣ ਦੀ ਵੀ ਲੋੜ ਸੀ। ਸਰਬੱਤ ਖਾਲਸਾ ਅਤੇ ਅਕਾਲ ਤਖਤ ਕੇਂਦਰੀ ਧੁਰੇ ਸਨ। ਇੱਥੇ ਹਰ ਸਥਾਨਕ ਮਸਲੇ ਨੂੰ ਲਿਆਉਣਾ ਸੰਭਵ ਨਹੀਂ ਸੀ। ਇਸ ਦੀ ਪੂਰਤੀ ਲਈ ਗੁਰੂ ਜੀ ਨੇ ਸਮੁੱਚੇ ਖਾਲਸਾਈ ਰਾਸ਼ਟਰ ਨੂੰ ਪੰਜ ਐਸੇ ਕੇਂਦਰ ਵਿੱਚ ਜਥੇਬੰਦ ਕਰ ਦਿੱਤਾ ਸੀ, ਜਿੱਥੇ-ਜਿੱਥੇ ਉੱਥੋਂ ਦੇ ਸਥਾਪਿਤ ਖੇਤਰਾਂ ਵਿਚਲੇ ਮਸਲਿਆਂ ਨੂੰ ਵਿਚਾਰਿਆ ਅਤੇ ਨਜਿੱਠਿਆ ਜਾ ਸਕਦਾ ਸੀ। ਇਹ ਕੇਂਦਰ ਸਨ ਸ਼੍ਰੀ ਅਕਾਲ ਤਖਤ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ, ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਤਖਤ ਸ਼੍ਰੀ ਪਟਨਾ ਸਾਹਿਬ ਅਤੇ ਪੰਜਵਾਂ ਤਖਤ ਸ਼੍ਰੀ ਹਜ਼ੂਰ ਸਾਹਿਬ ਨੰਦੇੜ। ਪਿਛਲੇ ਚਾਰ ਤਖਤ ਸਿਰਫ ਇਕਲਾਈ ਕੇਂਦਰ ਹੋਣੇ ਸਨ। ਸਮੁੱਚਾ ਖਾਲਸਾ ਜਗਤ ਇਹਨਾਂ ਪੰਜ ਤਖਤਾਂ ਦੇ ਅਧੀਨ ਹੋਣਾ ਸੀ। ਆਪੋ ਆਪਣੇ ਖੇਤਰ ਵਿੱਚ ਹਰ ਤਖਤ ਸੁਪਰੀਮ ਸੀ, ਪਰ ਸਾਰਿਆਂ ਉੱਪਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੀ ਸਰਬਉੱਚਤਾ ਸੀ।
ਗੁਰੂ ਗ੍ਰੰਥ ਸਾਹਿਬ ਦੀ ਗੁਰਿਆਈ ਸਥਾਪਿਤ ਕਰਨਾ। ਗੁਰੂ ਜੀ ਦੀ ਅਗਲੀ ਮਹੱਤਵਪੂਰਨ ਦੇਣ ਸੀ ਸ਼ਖਸੀ ਗੁਰਿਆਈ ਖਤਮ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਗੁਰਿਆਈ ਕਾਇਮ ਕਰਨਾ। ਸਿਧਾਂਤਕ ਰੂਪ ਵਿੱਚ ਇਹ ਗੱਲ ਖਾਲਸੇ ਦੀ ਸਾਜਨਾ ਸਮੇਂ ਹੀ ਸਥਾਪਿਤ ਕਰ ਦਿੱਤੀ ਗਈ ਸੀ, ਪਰ ਅੰਤਮ ਅਤੇ ਆਖਰੀ ਤੌਰ ਤੇ ਭਾਵੇਂ ਇਸ ਸਿਧਾਂਤਕ ਫੈਸਲੇ ਦੀ ਅਮਲੀ ਵਰਤੋਂ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾ ਜਾਣ ਤੋਂ ਬਾਅਦ ਹੀ ਹੋਈ ਸੀ। ਇਹ ਬੜਾ ਕ੍ਰਾਂਤੀਕਾਰੀ ਕੰਮ ਸੀ। ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਸਮੁੱਚੀਆਂ ਹੀ ਖਾਲਸਾ ਗਤੀਵਿਧੀਆਂ ਦਾ ਕੇਂਦਰ ਬਣ ਗਿਆ ਸੀ। ਭਾਵੇਂ ਖਾਲਸੇ ਦਾ ਕੰਮ ਖੁਸ਼ੀਆਂ ਭਰਿਆ ਹੋਵੇ, ਭਾਵੇਂ ਗਮੀ ਦਾ ਹੋਵੇ, ਪਰ ਸਾਰੀ ਕਾਰਵਾਈ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਕਰਨ ਨਾਲ ਹੀ ਪੂਰੀ ਹੋਣੀ ਸੀ। ਗੁਰੂ ਗੋਬਿੰਦ ਸਿੰਘ ਜੀ ਤੋਂ ਪਿੱਛੋਂ ਕੋਈ ਵੀ ਵਿਅਕਤੀ, ਭਾਵੇਂ ਉਹ ਕਿਤਨਾ ਵੱਡਾ ਅਤੇ ਮਹਾਨ ਪ੍ਰਾਪਤੀਆਂ ਵਾਲਾ ਕਿਉਂ ਨਾ ਹੋਵੇ, ਉਹ ਕਿਸੇ ਵੀ ਹਾਲਤ ਵਿੱਚ ਆਪਣੇ ਆਪ ਨੂੰ ਖਾਲਸੇ ਦਾ ਜਾਂ ਸਿੱਖ ਸਮਾਜ ਦਾ ਗੁਰੂ ਨਹੀਂ ਅਖਵਾ ਸਕਦਾ ਸੀ। ਅੱਜ ਸਿੱਖਾਂ ਵਿੱਚ 11ਵਾਂ ਗੁਰੂ ਅਖਵਾਉਣਾ ਸਿਰਫ ਆਪਣੀ ਮੌਤ ਸਹੇੜਨ ਦੇ ਬਰਾਬਰ ਹੀ ਹੈ। ਦੱਬੇ ਕੁਚਲੇ ਲੋਕਾਂ ਨੂੰ ਆਪਣੀ ਤਾਕਤ ਦਾ ਅਹਿਸਾਸ ਕਰਵਾ ਦਿੱਤਾ ਸੀ। ਗੁਰੂ ਜੀ ਦੀ ਇਹ ਵੀ ਇੱਕ ਬਹੁਤ ਵੱਡੀ ਦੇਣ ਸੀ ਕਿ ਉਹਨਾਂ ਨੇ ਖਾਲਸਾ ਭਾਈਚਾਰੇ ਵਿੱਚੋਂ ਜਾਤ ਪਾਤ ਨੂੰ ਉੱਕਾ ਹੀ ਖਤਮ ਕਰਕੇ ਭਾਰਤ ਦੇ ਕਰੋੜਾਂ ਐਸੇ ਦੱਬੇ ਕੁਚਲੇ ਲੋਕਾਂ ਲਈ ਸੁਤੰਤਰ ਜੀਵਨ ਜਿਉਣ ਦਾ ਰਾਹ ਖੋਲ੍ਹ ਦਿੱਤਾ ਸੀ। ਅਜਿਹੇ ਜਾਤ ਪਾਤ ਦੇ ਬੰਧਨਾਂ ਵਿੱਚ ਜਕੜੇ ਹੋਏ ਸਦੀਆਂ ਤੋਂ ਬ੍ਰਾਹਮਣਵਾਦ ਦੀ ਗੁਲਾਮੀ ਭੋਗਦੇ ਆ ਰਹੇ ਸਨ। ਕਨਿੰਗਮ ਲਿਖਦਾ ਹੈ ਕਿ ਸਿੱਖਾਂ ਦੇ ਆਖਰੀ ਗੁਰੂ ਨੇ ਦੱਬੇ ਕੁਚਲੇ ਲੋਕਾਂ ਦੀਆਂ ਕੁਚਲ ਦਿੱਤੀਆਂ ਗਈਆਂ ਤਾਕਤਾਂ ਨੂੰ ਬੜੇ ਹੀ ਪ੍ਰਭਾਵਸ਼ਾਲੀ ਢੰਗ ਨਾਲ ਜਗਾ ਦਿੱਤਾ ਸੀ। ਉਹਨਾਂ ਦੀਆਂ ਇੱਛਾਵਾਂ ਨੂੰ ਸਮਾਜਿਕ ਸੁਤੰਤਰਤਾ ਅਤੇ ਰਾਸ਼ਟਰੀ ਪ੍ਰਭੂਸੱਤਾ ਨੂੰ ਹਾਸਲ ਕਰਕੇ ਉਦੇਸ਼ ਨਾਲ ਭਰ ਦਿੱਤਾ ਸੀ। ਇਉਂ ਗੁਰੂ ਜੀ ਨੇ ਆਪਣੇ ਆਪ ਨੂੰ ਅਜਿਹੇ ਅਣਗਿਣਤ ਗਰੀਬ ਲੋਕਾਂ ਦੇ ਜਜ਼ਬਿਆਂ ਦਾ ਮਾਲਕ ਵੀ ਬਣਾ ਲਿਆ ਸੀ। ਖਾਲਸਾ ਬਣੇ ਵਿਅਕਤੀ ਨੂੰ ਇਹ ਵੀ ਵਿਸ਼ਵਾਸ ਕਰਵਾ ਦਿੱਤਾ ਗਿਆ ਸੀ ਕਿ ਉਹ ਅਕਾਲ ਪੁਰਖ ਦੀ ਲਾਡਲੀ ਫੌਜ ਹਨ। ਚੜ੍ਹਦੀ ਕਲਾ ਵਾਲੀ ਸ਼ਬਦਾਵਲੀ ਦੇਣਾ। ਗੁਰੂ ਗੋਬਿੰਦ ਸਿੰਘ ਜੀ ਵੱਲੋਂ ਖਾਲਸੇ ਦੀ ਸਾਜਨਾ ਦੇ ਨਾਲ ਹੀ ਰੋਜ਼ਾਨਾ ਦੀ ਬੋਲਚਾਲ ਵਿੱਚ ਕੁਝ ਐਸੇ ਸ਼ਬਦਾਂ ਨੂੰ ਪ੍ਰਚਲਿਤ ਕੀਤਾ ਗਿਆ ਸੀ ਜਿਹੜੇ ਨਿਰੋਲ ਚੜ੍ਹਦੀ ਕਲਾ ਦਾ ਸੰਦੇਸ਼ ਦੇਣ ਵਾਲੇ ਸਨ। ਮਿਸਾਲ ਵਜੋਂ ਇਹ ਸ਼ਬਦ ਫਤਿਹ, ਖਾਲਸਾ, ਜੈਕਾਰਾ, ਸਤਿ ਸ਼੍ਰੀ ਅਕਾਲ, ਤੇਗ ਤੇਗ ਫਤਿਹ, ਪੰਥ ਕੀ ਜੀਤ, ਸਰਬੱਤ ਦਾ ਭਲਾ, ਧਰਮ ਯੁੱਧ, ਖੜਗ, ਦਸਤਾਰ, ਮੁਸ਼ਹਿਰੇ, ਦਾੜ੍ਹਾ, ਕਛਹਿਰਾ, ਸਫਾ ਜੰਗ, ਇੱਕ ਲਈ ਸਵਾ ਲੱਖ, ਮੌਤ ਨੂੰ ਚੜ੍ਹਾਈ ਕਰਨਾ ਕਹਿਣਾ ਆਦਿ ਨਵਾਂ ਜੋਸ਼ ਭਰਨ ਵਾਲੇ ਅਤੇ ਚੜ੍ਹਦੀ ਕਲਾ ਦਾ ਸੰਦੇਸ਼ ਦੇਣ ਵਾਲੇ ਸਨ। ਇਹ ਨਿਰੋਲ ਗੁਰੂ ਗੋਬਿੰਦ ਸਿੰਘ ਜੀ ਦੀ ਦੇਣ ਹੈ। ਬਾਹਰੀ ਤੌਰ ਤੇ ਦੇਖਿਆ ਇਹ ਸ਼ਬਦ ਅਰਬੀ ਫਾਰਸੀ ਦੇ ਲੱਗਦੇ ਹਨ, ਪਰ ਅਰਬੀ ਫਾਰਸੀ ਵਿੱਚ ਇਹਨਾਂ ਸ਼ਬਦਾਂ ਦੀ ਉੱਕਾ ਹੀ ਕਿਸੇ ਤੌਰ ਤਰ੍ਹਾਂ ਦੀ ਵਰਤੋਂ ਨਹੀਂ ਹੁੰਦੀ ਸੀ। ਪਰ ਅੱਜ ਇਹ ਸ਼ਬਦ ਵੀ ਪੰਜਾਬੀ ਸੱਭਿਆਚਾਰ ਵਿੱਚ ਐਸੀ ਤਰ੍ਹਾਂ ਘੁਲ ਮਿਲ ਗਏ ਹਨ ਕਿ ਜਿਵੇਂ ਇਹ ਪੰਜਾਬੀ ਬੋਲੀ ਦੇ ਹੀ ਸ਼ਬਦ ਹਨ। ਇਸ ਦੇ ਨਾਲ ਹੀ ਖਾਲਸੇ ਦਾ ਨੀਲੇ ਰੰਗ ਦਾ ਲਿਬਾਸ ਆਪਣੇ ਆਪ ਵਿੱਚ ਜੰਗਜੂ ਭਾਵਨਾ ਪੈਦਾ ਕਰਦਾ ਸੀ। ਨੀਲੇ ਲਿਬਾਸ ਵਿੱਚ ਪੂਰਨ ਸ਼ਸਤਰਾਧਾਰੀ ਹੋਇਆ ਖਾਲਸਾ ਜਦੋਂ ਘੋੜਸਵਾਰ ਹੋ ਕੇ ਵਿਚਰਦਾ ਸੀ ਤਾਂ ਉਸ ਦਾ ਇੱਕ ਮਹਾਨ ਯੋਧਾ ਜੈਸੇ ਪ੍ਰਭਾਵ ਪੈਂਦਾ ਸੀ। ਅਸਲ ਵਿੱਚ ਖਾਲਸਾ ਸ਼ੇਰ ਜੈਸੇ ਬੁਲੰਦ ਹੌਸਲਾ ਵਾਲਾ ਹੀ ਇੱਕ ਵਿਅਕਤੀ ਸਿਰਜਿਆ ਗਿਆ ਸੀ, ਜਿਸ ਦਾ ਨਾਂ ਵੀ ਸਿੰਘ ਸ਼ੇਰ ਦਾ ਪ੍ਰਤੀਕ ਸੀ, ਜਿਸ ਦਾ ਲਿਬਾਸ ਵੀ ਯੋਧਿਆਂ ਵਾਲਾ ਸੀ ਅਤੇ ਜਿਸ ਦੀ ਨਿੱਤ ਦੀ ਬੋਲਚਾਲ ਵੀ ਜੰਗਜੂ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਯੋਧੇ ਵਾਲੇ ਇਹ ਗੁਣ ਇੱਕ ਸੰਤ ਵਿੱਚ ਭਰੇ ਸਨ। ਸਿੱਖ ਸੰਤ ਸੀ, ਭਗਤ ਸੀ ਅਤੇ ਨਾਮ ਸਿਮਰਨ ਵਾਲਾ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਇਸ ਸਿੱਖ ਨੂੰ ਸ਼ਸਤਰਾਧਾਰੀ ਬਣਾ ਕੇ ਸਿਪਾਹੀ ਬਣਾ ਦਿੱਤਾ ਸੀ। ਖਾਲਸਾ ਸੰਤ ਸਿਪਾਹੀ ਸੀ, ਇਹ ਭਗਤ ਵੀ ਸੀ ਅਤੇ ਯੋਧਾ ਵੀ ਸੀ। ਖਾਲਸੇ ਦਾ ਅਰਥ ਹੀ ਇੱਕ ਸੁਤੰਤਰ ਮਨੁੱਖ ਤੋਂ ਹੈ। ਜਿੱਥੇ ਸਾਰੀ ਕੌਮ ਹੀ ਖਾਲਸਿਆਂ ਦੀ ਬਣਾ ਦਿੱਤੀ ਗਈ ਹੋਵੇ, ਉੱਥੇ ਸੁਤੰਤਰਤਾ ਅਤੇ ਗੁਲਾਮੀ ਨਾਲ ਸਮਝੌਤਾ ਨਹੀਂ ਹੋ ਸਕਦਾ ਸੀ। ਖਾਲਸੇ ਨੇ ਜਾਂ ਤਾਂ ਸੁਤੰਤਰਤਾ ਸੰਗਰਾਮ ਦੇ ਮੈਦਾਨ ਵਿੱਚ ਜੂਝਣਾ ਸੀ ਤੇ ਜਾਂ ਫਿਰ ਸੁਤੰਤਰ ਰਾਜ ਕਰਨਾ ਸੀ। ਖਾਲਸੇ ਦੀ ਸਾਜਨਾ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੱਕ ਖਾਲਸੇ ਨੇ ਲਗਾਤਾਰ ਸੁਤੰਤਰਤਾ ਸੰਗਰਾਮ ਜਾਰੀ ਰੱਖਿਆ ਸੀ ਅਤੇ ਗੁਲਾਮੀ ਨਾਲ ਸਮਝੌਤਾ ਨਹੀਂ ਕੀਤਾ ਸੀ। ਅਸਲ ਵਿੱਚ ਸਿੱਖ ਧਰਮ ਦਾ ਸੰਘਰਸ਼ ਮੁਗਲ ਸਾਮਰਾਜ ਦੀ ਸਥਾਪਨਾ ਦੇ ਨਾਲ ਹੀ ਸ਼ੁਰੂ ਹੋਇਆ ਸੀ। ਮੁਗਲ ਹਮਲਾਵਰ ਸਨ ਅਤੇ ਉਹਨਾਂ ਨੇ ਹਿੰਦੁਸਤਾਨ ਨੂੰ ਤਾਕਤ ਦੇ ਜ਼ੋਰ ਨਾਲ ਹੀ ਗੁਲਾਮ ਬਣਾਇਆ ਹੋਇਆ ਸੀ। ਇਉਂ ਇਹ ਸਾਮਰਾਜ ਸਾਡੇ ਲਈ ਜ਼ੁਲਮ ਅਤੇ ਜ਼ਬਰ ਦਾ ਪ੍ਰਤੀਕ ਸੀ। ਗੁਰੂ ਨਾਨਕ ਦੇਵ ਜੀ ਦੇ ਰਾਗ ਆਸਾ ਵਿਚਲੇ ਇਹ ਸ਼ਬਦ ਇਸੇ ਹੀ ਗੱਲ ਦੀ ਹਾਮੀ ਭਰਦੇ ਹਨ। ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ, ਆਪੇ ਦੋਸ ਨਾ ਦੇਈ ਕਰਤਾ ਜਮ ਘਰ ਮੁਗਲ ਚੜਾਇਆ। ਗੁਰੂ ਨਾਨਕ ਦੇਵ ਜੀ ਨੇ ਸਮਾਜਿਕ ਅਤੇ ਧਾਰਮਿਕ ਲੁਟੇਰਿਆਂ ਦੇ ਨਾਲ-ਨਾਲ ਇਹਨਾਂ ਹਮਲਾਵਰਾਂ ਦੇ ਖਿਲਾਫ ਵੀ ਜਿਹਾਦ ਛੇੜੀ ਸੀ। ਇਹੀ ਨਹੀਂ, ਗੁਰੂ ਜੀ ਨੇ ਹਿੰਦੁਸਤਾਨ ਦੇ ਉਹਨਾਂ ਲੋਧੀ ਹੁਕਮਰਾਨਾਂ ਦੇ ਖਿਲਾਫ ਬੋਲਣ ਦਾ ਵੀ ਝੰਡਾ ਚੱਕਿਆ ਸੀ, ਜਿਹੜੇ ਮੁਗਲ ਹਮਲਾਵਰਾਂ ਦੇ ਖਿਲਾਫ ਦੇਸ਼ ਦੀ ਰੱਖਿਆ ਕਰਨ ਵਿੱਚ ਅਸਫਲ ਰਹੇ ਸਨ। ਗੁਰੂ ਜੀ ਦਾ ਕਹਿਣਾ ਸੀ ਕਿ ਇਸ ਰਤਨਾਂ ਵਰਗੇ ਦੇਸ਼ਾਂ ਨੂੰ ਇਹਨਾਂ ਕੁੱਤੇ ਹੁਕਮਰਾਨਾਂ ਨੇ ਵਿਗਾੜ ਦਿੱਤਾ ਹੈ। ਇਹਨਾਂ ਨੇ ਮਰਨ ਬਾਅਦ ਕਿਸੇ ਵੀ ਨਹੀਂ ਇਹਨਾਂ ਦੀ ਸਾਰ ਲੈਣੀ। ਰਤਨ ਵਿਗਾੜ ਵੇਗੋਈਏ, ਕੁੱਤੀ ਮੂਏ ਸਾਰ ਨਾ ਕੋਈ। ਭਾਵੇਂ ਗੁਰੂ ਨਾਨਕ ਦਾ ਸੰਘਰਸ਼ ਸ਼ਾਂਤਮਈ ਸੀ ਅਤੇ ਉਹਨਾਂ ਦੇ ਉੱਤਰਾਧਿਕਾਰੀਆਂ ਨੇ ਵੀ ਸ਼ਾਂਤੀ ਅਤੇ ਪਿਆਰ ਦਾ ਸੁਨੇਹਾ ਹੀ ਦਿੱਤਾ ਸੀ, ਪਰ ਲੋੜ ਪੈਣ ਤੇ ਇਹ ਸੰਘਰਸ਼ ਹਥਿਆਰਬੰਦ ਰੂਪ ਵੀ ਧਾਰਨ ਕਰਦਾ ਰਿਹਾ ਸੀ, ਜਿਵੇਂ ਕਿ ਗੁਰੂ ਹਰਗੋਬਿੰਦ ਸਾਹਿਬ ਦੀਆਂ ਲੜਾਈਆਂ ਸਨ। ਲੇਕਿਨ ਸਿੱਖ ਲਹਿਰ ਅਧਿਆਤਮਕ ਰੂਪ ਵਿੱਚ ਲਪੇਟੀ ਹੋਈ ਮੁਗਲ ਸਾਮਰਾਜ ਦੇ ਖਿਲਾਫ ਇੱਕ ਸੰਘਰਸ਼ ਸੀ। ਇਹ ਇੱਕ ਇਤਿਹਾਸਿਕ ਤੱਥ ਹੈ ਕਿ ਪੰਜਾਬ ਵਿੱਚੋਂ ਮੁਗਲ ਸਾਮਰਾਜ ਦਾ ਖਾਤਮਾ ਗੁਰੂ ਨਾਨਕ ਦੇਵ ਜੀ ਦੇ ਸ਼ੁਰੂ ਕੀਤੇ ਹੋਏ ਸੰਘਰਸ਼ ਦੇ ਪੈਰੋਕਾਰਾਂ ਨੇ ਹੀ ਕੀਤਾ ਸੀ।
ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਛੋਕੜ ਦੇ 239 ਸਾਲਾਂ ਦੇ ਸਮੁੱਚੇ ਵਿਕਾਸ ਨੂੰ ਪਰਪੱਕ ਜਾਬਤੇ ਵਿੱਚ ਪਰੋਣ ਲਈ ਖਾਲਸੇ ਦੀ ਸਾਜਨਾ ਕੀਤੀ ਸੀ। ਖਾਲਸੇ ਦੀ ਸਾਜਨਾ ਨਾਲ ਚੱਲ ਰਹੇ ਸੰਘਰਸ਼ ਨੂੰ ਕੁਝ ਪੱਕੇ ਦਿਸ਼ਾ ਨਿਰਦੇਸ਼ ਪ੍ਰਦਾਨ ਕੀਤੇ ਗਏ ਸਨ। ਇਹ ਦਿਸ਼ਾ ਨਿਰਦੇਸ਼ ਐਸੇ ਸਨ ਜਿਨ੍ਹਾਂ ਨੇ ਖਾਲਸਾ ਭਾਈਚਾਰੇ ਨੂੰ ਸਹੀ ਮਾਰਗ ਤੋਂ ਭਟਕਣ ਤੋਂ ਬਚਾਉਣਾ ਸੀ। ਜਿਵੇਂ ਕਿ ਖਾਲਸੇ ਨੂੰ ਹਰ ਕਿਸਮ ਦੇ ਨਸ਼ਿਆਂ ਤੋਂ ਸਖਤੀ ਨਾਲ ਵਰਜਿਆ ਗਿਆ ਹੈ। ਖਾਲਸੇ ਨੂੰ ਰੋਮਾਂ ਦੇ ਕੱਟਣ ਤੋਂ ਵਰਜਿਆ ਗਿਆ ਹੈ। ਖਾਲਸੇ ਨੂੰ ਹੁਕਮ ਸੀ ਕਿ ਹਰ ਸਥਿਤੀ ਵਿੱਚ ਵਾਹਿਗੁਰੂ ਦਾ ਹੁਕਮ ਸਮਝ ਕੇ ਸਥਿਰ ਰਹਿਣਾ ਹੈ ਅਤੇ ਨਿਤਨੇਮ ਕਰਨਾ ਹੈ। ਇਹ ਨਿਰਦੇਸ਼ ਇਤਨੇ ਸਖਤ ਸਨ ਕਿ ਇਹਨਾਂ ਦੀ ਉਲੰਘਣਾ ਕਰਨ ਵਾਲਾ ਵਿਅਕਤੀ ਖਾਲਸਾ ਨਹੀਂ ਰਹਿੰਦਾ ਸੀ। ਸੰਘਰਸ਼ ਵਿੱਚ ਕਈ ਵਾਰ ਉਤਾਰ ਚੜ੍ਹਾਅ ਆਉਂਦੇ ਹਨ। ਉਤਰਾਵਾਂ ਵੇਲੇ ਮਨ ਢਹਿੰਦੀ ਕਲਾ ਵਿੱਚ ਨਾ ਜਾਵੇ ਅਤੇ ਚੜ੍ਹਾਈਆਂ ਵੇਲੇ ਖਾਲਸਾ ਦੁਸ਼ਮਣ ਤੋਂ ਬਦਲਾ ਲੈਣ ਖਾਤਰ ਦੁਸ਼ਮਣ ਦੀਆਂ ਔਰਤਾਂ ਦੀ ਇੱਜ਼ਤ ਨੂੰ ਹੱਥ ਨਾ ਪਾ ਬੈਠੇ। ਉਕਤ ਖਾਲਸਾਈ ਨਿਰਦੇਸ਼ ਇਹਨਾਂ ਗੱਲਾਂ ਤੋਂ ਰੋਕਣ ਲਈ ਹੀ ਲਾਗੂ ਕੀਤੇ ਗਏ ਸਨ। ਖਾਲਸੇ ਨੇ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਨਿਰਧਾਰਤ ਕੀਤੀ ਗਈ ਖਾਲਸਾ ਰਹਿਤ ਮਰਿਆਦਾ ਨੂੰ ਇਤਨੀ ਪਰਪੱਕਤਾ ਅਤੇ ਦ੍ਰਿੜਤਾ ਨਾਲ ਅਪਣਾਇਆ ਸੀ ਕਿ ਖਾਲਸਾ ਆਪਣੀ ਜਾਨ ਤਾਂ ਵਾਰ ਸਕਦਾ ਸੀ, ਪਰ ਆਪਣੀ ਰਹਿਤ ਨੂੰ ਨਹੀਂ ਛੱਡ ਸਕਦਾ ਸੀ। ਖਾਲਸੇ ਦੀ ਰੋਜ਼ਾਨਾ ਦੀ ਅਰਦਾਸ ਵਿਚਲੇ ਇਹ ਸ਼ਬਦ ਕਿ ਖਾਲਸੇ ਦਾ ਸਿੱਖੀ ਸਿਦਕ ਕੇਸਾਂ ਸੁਆਸਾਂ ਨਾਲ ਨਿਭੇ, ਇਸੇ ਹੀ ਦ੍ਰਿੜਤਾ ਅਤੇ ਪਰਪੱਕਤਾ ਨੂੰ ਦਰਸਾਉਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾ ਜਾਣ ਬਾਅਦ ਖਾਲਸੇ ਨੇ ਜੋ ਵੀ ਸੰਘਰਸ਼ ਲੜਿਆ ਸੀ, ਉਸ ਵਿੱਚ ਉਹ ਆਪਣੇ ਗੁਰੂ ਨੂੰ ਹਮੇਸ਼ਾ ਆਪਣੇ ਅੰਗ ਸੰਗ ਮੰਨ ਕੇ ਚੱਲਦਾ ਸੀ। ਗੁਰੂ ਜੀ ਤੋਂ ਪਿੱਛੋਂ ਖਾਲਸੇ ਦੀ ਅਗਵਾਈ ਹੇਠ ਖਾਲਸੇ ਨੇ ਐਸਾ ਹਥਿਆਰਬੰਦ ਸੰਘਰਸ਼ ਸ਼ੁਰੂ ਕੀਤਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਚੜ੍ਹਾਈ ਕਰਨ ਤੋਂ ਤਕਰੀਬਨ 1.5 ਕੁ ਸਾਲ ਬਾਅਦ ਹੀ ਖਾਲਸੇ ਨੇ ਪੰਜਾਬ ਵਿੱਚ ਆਪਣਾ ਰਾਜ ਸਥਾਪਿਤ ਕਰ ਲਿਆ ਸੀ। ਕਿਉਂਕਿ ਲੜ ਮਰਨ ਦੀ ਇਹ ਭਾਵਨਾ ਖਾਲਸੇ ਨੇ ਆਪਣੇ ਗੁਰੂ ਸਾਹਿਬਾਨ ਤੋਂ ਲਈ ਸੀ, ਇਸ ਲਈ ਖਾਲਸੇ ਨੇ ਆਪਣੀ ਜਿੱਤ ਦਾ ਸਿਹਰਾ ਵੀ ਆਪਣੇ ਗੁਰੂ ਸਾਹਿਬਾਨ ਨੂੰ ਹੀ ਦਿੱਤਾ ਸੀ। ਇਸ ਨੂੰ ਦਰਸਾਉਣ ਲਈ ਖਾਲਸੇ ਨੇ ਆਪਣੀ ਜਾਰੀ ਕੀਤੀ ਮੋਹਰ ਅਤੇ ਸਿੱਕਿਆਂ ਤੇ ਇਹ ਸ਼ਬਦ ਉਕਰੇ ਸਨ: ਦੇਗੋ ਤੇਗ ਓ ਫਤਿਹੋ ਨੁਸਰਤ ਬੇਦਰੰਗ, ਯਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ। ਇਸ ਦਾ ਭਾਵ ਹੈ ਕਿ ਖਾਲਸੇ ਨੇ ਜੋ ਫਤਿਹ ਪ੍ਰਾਪਤ ਕੀਤੀ ਹੈ ਅਤੇ ਜੋ ਲੰਗਰ ਚਾਲੂ ਕੀਤੇ ਹਨ, ਇਹ ਸਭ ਗੁਰੂ ਨਾਨਕ ਅਤੇ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਸ਼ ਕਾਰਨ ਹੀ ਪ੍ਰਾਪਤ ਹੋਏ ਹਨ। ਭਾਵੇਂ ਬੰਦਾ ਸਿੰਘ ਬਹਾਦਰ ਦੀ ਅਗਵਾਈ ਹੇਠ ਸਥਾਪਿਤ ਹੋਇਆ ਖਾਲਸਾ ਰਾਜ ਥੋੜ੍ਹ ਚਿਰਾ ਹੀ ਸੀ, ਪਰ ਇਸ ਨੇ ਖਾਲਸੇ ਲਈ ਰਾਜ ਕਰਨ ਦਾ ਮਾਰਗ ਖੋਲ੍ਹ ਦਿੱਤਾ ਸੀ ਅਤੇ ਐਸੀ ਚਿਣਗ ਲਾ ਦਿੱਤੀ ਸੀ ਕਿ ਗੁਲਾਮੀ ਨਾਲ ਸਮਝੌਤਾ ਕਰਨ ਦਾ ਖਿਆਲ ਖਾਲਸੇ ਨੇ ਉੱਕਾ ਹੀ ਆਪਣੇ ਮਨਾਂ ਵਿੱਚੋਂ ਕੱਢ ਦਿੱਤਾ ਸੀ। ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਖਾਲਸਾ ਲਗਾਤਾਰ 17-18 ਸਾਲਾਂ ਲਈ ਘਰੋਂ ਬੇਘਰ ਹੋਇਆ ਜ਼ਰੂਰ ਫਿਰਦਾ ਰਿਹਾ, ਪਰ ਇਸ ਨੇ ਮੁਗਲ ਸਾਮਰਾਜ ਨਾਲ ਕਦੇ ਵੀ ਸਮਝੌਤਾ ਨਹੀਂ ਕੀਤਾ।
ਆਖਿਰ ਖਾਲਸੇ ਨੇ ਸ੍ਰੀ ਅਕਾਲ ਤਖਤ ਸਾਹਿਬ, ਸਰਬੱਤ ਖਾਲਸਾ ਅਤੇ ਗੁਰਮਤੇ ਦੀਆਂ ਸੰਸਥਾਵਾਂ ਨਾਲ ਆਪਣੇ ਆਪ ਨੂੰ ਕੇਂਦਰਿਤ ਕੀਤਾ ਅਤੇ ਆਪਣੀ ਸਮੁੱਚੀ ਰਣਨੀਤੀ ਚਲਾਈ। ਵਿਸਾਖੀ 1748 ਤੱਕ ਖਾਲਸਾ ਇਤਨੀ ਤਾਕਤ ਦਾ ਮਾਲਕ ਬਣ ਗਿਆ ਸੀ ਕਿ ਇਸਨੇ ਅੰਮ੍ਰਿਤਸਰ ਵਿਖੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਦਲ ਖਾਲਸਾ ਸਥਾਪਿਤ ਕਰਨ ਦਾ ਐਲਾਨ ਕਰਕੇ ਮੁਗਲ ਸਾਮਰਾਜ ਅਤੇ ਅਹਿਮਦ ਸ਼ਾਹ ਅਬਦਾਲੀ ਦੋਹਾਂ ਦੇ ਹੀ ਖਿਲਾਫ ਸੰਘਰਸ਼ ਸ਼ੁਰੂ ਕਰ ਦਿੱਤਾ ਸੀ। ਇਸ ਸਮੇਂ ਦੌਰਾਨ ਪੰਜਾਬ ਵਿੱਚ ਤਿੰਨ ਤਾਕਤਾਂ ਦਾ ਆਪਸੀ ਭੇੜ ਹੋ ਰਿਹਾ ਸੀ। ਪਹਿਲੀ ਤਾਕਤ ਦਿੱਲੀ ਦਾ ਮੁਗਲ ਸਾਮਰਾਜ ਸੀ, ਦੂਜੀ ਤਾਕਤ ਕਾਬਲ ਤੋਂ ਹਮਲਾਵਰ ਹੋ ਕੇ ਆਉਣ ਵਾਲਾ ਅਹਿਮਦ ਸ਼ਾਹ ਅਬਦਾਲੀ ਸੀ ਅਤੇ ਤੀਜੀ ਤਾਕਤ ਮਹਾਰਾਸ਼ਟਰ ਤੋਂ ਚੱਲੇ ਹੋਏ ਮਰਾਠੇ ਸਨ। ਇਹਨਾਂ ਤਿੰਨਾਂ ਤਾਕਤਾਂ ਦਾ ਹੀ ਨਿਸ਼ਾਨਾ ਪੰਜਾਬ ਵਿੱਚ ਵੱਧ ਤੋਂ ਵੱਧ ਧਨ ਬਟੋਰਨ ਦਾ ਸੀ। ਇਸ ਸਮੇਂ ਅਨੁਸਾਰ ਇਹਨਾਂ ਤਾਕਤਾਂ ਨੇ ਹੀ ਖਾਲਸੇ ਨੂੰ ਆਪਣੇ ਨਾਲ ਰਲਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਖਾਲਸਾ ਕਦੇ ਵੀ ਪੰਜਾਬ ਦੀ ਕੀਮਤ ਤੇ ਇਹਨਾਂ ਨਾਲ ਨਹੀਂ ਰਲਿਆ ਸੀ। ਖਾਲਸੇ ਦਾ ਖੁੱਲ੍ਹੇਆਮ ਨਿਸ਼ਾਨਾ ਸੀ ਕਿ ਪੰਜਾਬ ਉੱਪਰ ਰਾਜ ਸਿਰਫ ਖਾਲਸਾ ਹੀ ਕਰੇਗਾ। ਇਹ ਗੱਲ ਤਿੰਨੇ ਤਾਕਤਾਂ ਵਿੱਚੋਂ ਕਿਸੇ ਵੀ ਤਾਕਤ ਨੇ ਨਹੀਂ ਮੰਨੀ ਸੀ। ਇਸੇ ਕਰਕੇ ਖਾਲਸਾ ਇਹਨਾਂ ਤਿੰਨਾਂ ਤਾਕਤਾਂ ਕੋਲੋਂ ਹੀ ਇੱਕੋ ਜਿੰਨੀ ਵਿੱਥ ਤੇ ਰਿਹਾ ਸੀ। ਜਦੋਂ ਅਹਿਮਦ ਸ਼ਾਹ ਅਬਦਾਲੀ ਅਤੇ ਮੁਗਲ ਅਧਿਕਾਰੀ ਇੱਕ ਦੂਜੇ ਨਾਲ ਜੂਝਦੇ ਸਨ ਤਾਂ ਖਾਲਸਾ ਅਖੀਰ ਵਿੱਚ ਦੋਹਾਂ ਹੀ ਧਿਰਾਂ ਉੱਪਰ ਹਮਲਾ ਕਰ ਦਿੰਦਾ ਸੀ। ਅਬਦਾਲੀ ਉੱਪਰ ਉਸ ਦੇ ਮੁੜ ਕੇ ਜਾਣ ਸਮੇਂ ਅਤੇ ਮੁਗਲ ਅਧਿਕਾਰੀਆਂ ਉੱਪਰ ਉਹਨਾਂ ਵੱਲੋਂ ਅਬਦਾਲੀ ਦੀ ਈਨ ਮੰਨਣ ਪਿੱਛੋਂ ਪੰਜਾਬ ਦਾ ਰਾਜ ਪ੍ਰਬੰਧ ਸੰਭਾਲ ਲਿਆ ਸਮੇਂ। 1756 ਵਿੱਚ ਪਾਣੀਪਤ ਦੀ ਦੂਜੀ ਲੜਾਈ ਸਮੇਂ ਜਦੋਂ ਅਬਦਾਲੀ ਅਤੇ ਮਰਾਠਿਆਂ ਵਿਚਕਾਰ ਜ਼ਿੰਦਗੀ ਅਤੇ ਮੌਤ ਦੀ ਲੜਾਈ ਹੋਈ ਸੀ ਤਾਂ ਖਾਲਸਾ ਦੋਹਾਂ ਤੋਂ ਹੀ ਦੂਰ ਖੜ੍ਹਾ ਸੀ। ਜਿਉਂ ਹੀ ਅਬਦਾਲੀ ਮਰਾਠਿਆਂ ਨੂੰ ਹਰਾ ਕੇ ਵਾਪਸ ਮੁੜਿਆ ਜਾ ਰਿਹਾ ਸੀ ਤਾਂ ਖਾਲਸੇ ਨੇ ਹਮਲਾ ਕਰਕੇ ਉਸ ਦੇ ਨੱਕ ਵਿੱਚ ਦਮ ਕਰ ਦਿੱਤਾ ਸੀ। ਮਰਾਠੇ ਵੈਸੇ ਹੀ ਖਤਮ ਹੋ ਗਏ ਸਨ। 1753 ਈਸਵੀ ਵਿੱਚ ਮੀਰ ਮੰਨੂ ਦੀ ਮੌਤ ਨਾਲ ਮੁਗਲ ਪਹਿਲੋਂ ਹੀ ਖਤਮ ਹੋ ਚੁੱਕੇ ਸਨ। ਸਿਰਫ ਅਬਦਾਲੀ ਰਹਿੰਦਾ ਸੀ। ਉਸ ਨੂੰ ਖਾਲਸੇ ਨੇ ਸਤੰਬਰ 1762 ਈਸਵੀ ਵਿੱਚ ਅੰਮ੍ਰਿਤਸਰ ਦੇ ਅਸਥਾਨ ਤੇ ਹੋਈ ਗਹਿਗੱਚ ਲੜਾਈ ਵਿੱਚ ਹਰਾ ਦਿੱਤਾ ਸੀ। ਇਸ ਹਾਰ ਤੋਂ ਬਾਅਦ ਅਬਦਾਲੀ ਆਪਣੀ ਪਹਿਲਾਂ ਵਾਲੀ ਸਥਿਤੀ ਵਿੱਚ ਆ ਹੀ ਨਹੀਂ ਸਕਿਆ। ਪੰਜਾਬ ਦੇ ਮੈਦਾਨ ਖਾਲਸੇ ਦੀ ਉਡੀਕ ਕਰ ਰਹੇ ਸਨ। 1765 ਵਿੱਚ ਖਾਲਸਾ ਪੰਜਾਬ ਦਾ ਮਾਲਕ ਬਣ ਗਿਆ ਸੀ। ਖਾਲਸੇ ਨੇ ਇਸ ਵਾਰ ਵੀ ਆਪਣੀ ਹੋਈ ਫਤਿਹ ਨੂੰ ਬੰਦਾ ਸਿੰਘ ਬਹਾਦਰ ਵਾਲੀ ਮੋਹਰ ਨੂੰ ਅਪਣਾ ਕੇ ਗੁਰੂ ਸਾਹਿਬਾਨ ਦਾ ਸ਼ੁਕਰੀਆ ਅਦਾ ਕੀਤਾ। ਮੋਹਰ ਅਤੇ ਸਿੱਕਿਆਂ ਤੇ ਉਹੀ ਪਹਿਲਾਂ ਵਾਲੇ ਸ਼ਬਦ ਉਕਰੇ ਸਨ: ਦੇਗੋ ਤੇਗ ਓ ਫਤਿਹ ਓ ਨੁਸਰਤ ਬੇਦਰੰਗ, ਯਾ ਫਤਿਹ ਅਜ ਨਾਨਕ ਗੁਰੂ ਗੋਬਿੰਦ ਸਿੰਘ। ਅਬਦਾਲੀ ਦੀਆਂ ਖਾਲਸੇ ਨੂੰ ਪੇਸ਼ਕਸ਼ਾਂ। 1765 ਤੋਂ ਪਿੱਛੋਂ ਭਾਵੇਂ ਅਹਿਮਦ ਸ਼ਾਹ ਅਬਦਾਲੀ ਇੱਕ ਦੋ ਵਾਰ ਫਿਰ ਪੰਜਾਬ ਵਿੱਚ ਆਇਆ ਸੀ, ਪਰ ਉਸ ਦਾ ਸੈਨਿਕ ਦਬਦਬਾ ਖਤਮ ਹੋ ਚੁੱਕਿਆ ਸੀ। ਉਹ ਚਾਹੁੰਦਾ ਸੀ ਕਿ ਖਾਲਸਾ ਜੇਕਰ ਉਸ ਨੂੰ ਇੱਕ ਵਾਰ ਆ ਕੇ ਮਿਲ ਲਵੇ ਤਾਂ ਉਸ ਦੇ ਅਧੀਨ ਰਹਿਣ ਦਾ ਵਾਅਦਾ ਕਰੇ ਤਾਂ ਉਹ ਸਾਰੇ ਪੰਜਾਬ ਦਾ ਰਾਜ ਖਾਲਸੇ ਨੂੰ ਸੌਂਪਣ ਨੂੰ ਤਿਆਰ ਸੀ। ਇਸ ਮਕਸਦ ਲਈ ਉਸ ਨੇ ਆਪਣੇ ਕਈ ਏਲਚੀ ਖਾਲਸੇ ਦੇ ਨੇਤਾਵਾਂ ਵੱਲ ਭੇਜੇ ਵੀ ਸਨ, ਪਰ ਖਾਲਸੇ ਨੇ ਬੜੀ ਦ੍ਰਿੜਤਾ ਅਤੇ ਨਫ਼ਰਤ ਨਾਲ ਅਬਦਾਲੀ ਦੀਆਂ ਪੇਸ਼ਕਸ਼ਾਂ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਸੀ।
ਖਾਲਸੇ ਦਾ ਵਿਸ਼ਵਾਸ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਨੂੰ ਸਿਰਫ ਰਾਜ ਕਰਨ ਲਈ ਸਾਜਿਆ ਹੈ। ਦੋ ਤਾਕਤਾਂ ਪੰਜਾਬ ਵਿੱਚ ਖਤਮ ਹੋ ਗਈਆਂ ਸਨ। ਤੀਜੀ ਤਾਕਤ ਅਬਦਾਲੀ ਵਿਦੇਸ਼ੀ ਹਮਲਾਵਰ ਸੀ ਅਤੇ ਇਹ ਵੀ ਖਤਮ ਹੋ ਰਹੀ ਸੀ। ਪੰਜਾਬ ਖਾਲਸੇ ਦਾ ਹੀ, ਖਾਲਸੇ ਨੇ ਆਪਣੇ ਬਾਹੁਬਲ ਨਾਲ ਪੰਜਾਬ ਉੱਪਰ ਜਿੱਤ ਪ੍ਰਾਪਤ ਕੀਤੀ ਸੀ। ਖਾਲਸੇ ਦੇ ਸਿੱਕਿਆਂ ਅਤੇ ਮੋਹਰਾਂ ਦੀ ਇਬਾਰਤ ਦਰਸਾ ਰਹੀ ਸੀ ਕਿ ਖਾਲਸੇ ਨੇ ਜੋ ਕੁਝ ਪ੍ਰਾਪਤ ਕੀਤਾ ਸੀ, ਉਹ ਗੁਰੂ ਨਾਨਕ ਅਤੇ ਗੁਰੂ ਗੋਬਿੰਦ ਸਿੰਘ ਜੀ ਦੀ ਅਪਾਰ ਬਖਸ਼ਿਸ਼ ਕਾਰਨ ਹੀ ਪ੍ਰਾਪਤ ਕੀਤਾ ਸੀ। ਖਾਲਸੇ ਨੇ 1699 ਤੋਂ ਹੀ ਸੁਤੰਤਰਤਾ ਪ੍ਰਾਪਤੀ ਲਈ ਸੰਘਰਸ਼ ਛੇੜਿਆ ਸੀ। ਸੁਤੰਤਰਤਾ ਪ੍ਰਾਪਤੀ ਦੀ ਜੋ ਇੱਛਾ ਸ਼ਕਤੀ ਖਾਲਸੇ ਦੇ ਹਿਰਦੇ ਵਿੱਚ ਭਰੀ ਸੀ, ਇਹ ਹੀ ਗੁਰੂ ਗੋਬਿੰਦ ਸਿੰਘ ਜੀ ਦੀ ਸਭ ਤੋਂ ਵੱਡੀ ਦੇਣ ਸੀ। ਖਾਲਸੇ ਨੇ ਹਰ ਸਮੇਂ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣੇ ਅੰਗ ਸੰਗ ਸਮਝਿਆ ਸੀ। ਜੋ ਮਰਿਆਦਾ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਲਈ ਕਾਇਮ ਕੀਤੀ ਸੀ, ਇਸ ਅਨੁਸਾਰ ਗੁਰੂ ਖਾਲਸੇ ਵਿੱਚ ਹੀ ਵਿਚਰਦਾ ਸੀ। ਇਸੇ ਜਜ਼ਬਾਤੀ ਭਾਵਨਾ ਨੂੰ ਨਾਲ ਲੈ ਕੇ ਖਾਲਸੇ ਨੇ ਸਰਬੱਤ ਖਾਲਸਾ ਅਤੇ ਗੁਰਮਤੇ ਦੀਆਂ ਸੰਸਥਾਵਾਂ ਨੂੰ ਅਪਣਾਇਆ ਸੀ। ਜਦੋਂ ਇੱਕ ਮੁਸੀਬਤ ਵਿੱਚੋਂ ਖਾਲਸਾ ਨਿਕਲਦਾ ਸੀ ਤਾਂ ਉਸ ਦਾ ਇਹ ਵਿਸ਼ਵਾਸ ਹੁੰਦਾ ਸੀ ਕਿ ਖਾਲਸੇ ਦਾ ਖੋਟ ਖਤਮ ਹੋ ਗਿਆ ਹੈ। ਹੁਣ ਸ਼ੁੱਧ ਖਾਲਸਾ ਹੀ ਬਚ ਕੇ ਨਿਕਲਿਆ ਹੈ। ਖਾਲਸੇ ਦਾ ਵਿਸ਼ਵਾਸ ਸੀ ਕਿ ਉਸ ਦੇ ਡੁੱਲ੍ਹੇ ਖੂਨ ਦੇ ਕਤਰੇ-ਕਤਰੇ ਵਿੱਚੋਂ ਸੈਂਕੜੇ ਅਤੇ ਹਜ਼ਾਰਾਂ ਹੋਰ ਖਾਲਸਾ ਪੈਦਾ ਹੁੰਦੇ ਹਨ। ਖਾਲਸਾ ਸਮਝਦਾ ਸੀ ਕਿ ਮਰਦਾ ਤਾਂ ਉਹ ਵਿਅਕਤੀ ਹੈ ਜਿਹੜਾ ਮਾਂ ਦੇ ਪੇਟ ਵਿੱਚੋਂ ਪੈਦਾ ਹੁੰਦਾ ਹੈ। ਖਾਲਸਾ ਮਾਂ ਦੇ ਪੇਟ ਵਿੱਚੋਂ ਪੈਦਾ ਨਹੀਂ ਹੋਇਆ ਸੀ। ਇਹ ਤਾਂ ਖੰਡੇ ਬਾਟੇ ਦੇ ਅੰਮ੍ਰਿਤ ਵਿੱਚੋਂ ਪੈਦਾ ਹੋਇਆ ਸੀ। ਇਸ ਲਈ ਖਾਲਸਾ ਕਦੇ ਖਤਮ ਨਹੀਂ ਹੋ ਸਕਦਾ, ਇਸ ਨੇ ਸਦਾ ਅਮਰ ਰਹਿਣਾ ਹੈ।